AP24 ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ DSP ਬਸੀਪ ਠਾਣਾ ਰਾਜਕੁਮਾਰ ਨੇ ਦੱਸਿਆ ਕਿ ਪੰਜਾਬ ਸਰਕਾਰ ਅਤੇ ਪੁਲਿਸ ਇੱਕ ਮਾਰਚ ਤੋਂ ਨਸ਼ਾ ਵਿਰੁੱਧ ਜੰਗ ਚਲਾ ਰਹੀ ਹੈ ਜਿਸ ਤਹਿਤ ਬਸੀਪ ਠਾਣਾ ਸਬ ਡਿਵੀਜ਼ਨ ਪੁਲਿਸ ਵੱਲੋਂ NDPC ਐਕਟ ਅਤੇ ਆਪਕਾਰੀ ਐਕਟ ਅਧੀਨ 126 ਮਾਮਲੇ ਦਰਜ ਕੀਤੇ ਗਏ ਹਨ ਪੁਲਿਸ ਨੇ ਇਸ ਐਕਟ ਅਧੀਨ ਲਗਭਗ 160 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਇਸ ਤੋਂ ਇਲਾਵਾ ਪੁਲਿਸ ਵੱਲੋਂ 100 ਤੋਂ ਵੱਧ ਨਸ਼ੇੜੀਆਂ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਵਾਇਆ ਗਿਆ ਹੈ ਉਨਾ ਦੱਸਿਆ ਕਿ ਅੱਜ ਸਵੇਰੇ ਬਸੀਪਠਾਣਾ ਪੁਲਿਸ ਨੇ ਦੋ ਨੌਜਵਾਨਾਂ ਨੂੰ 17 ਪੇਟੀਆਂ ਸ਼ਰਾਬ ਸਮੇਤ ਗ੍ਰਿਫਤਾਰ ਕੀਤਾ ਹੈ ਜੋ ਚੰਡੀਗੜ੍ਹ ਤੋਂ ਲਿਆਂਦੀ ਗਈ ਸ਼ਰਾਬ ਵੇਚ ਰਹੇ ਸਨ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਬਸੀਪਠਾਣਾ ਰਾਜਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਚੋਲਟਾ ਖੁਰਦ ਜ਼ਿਲ੍ਹਾ ਮੁਹਾਲੀ ਦਾ ਰਹਿਣ ਵਾਲਾ ਲਖਵਿੰਦਰ ਸਿੰਘ ਅਤੇ ਹਰਦੀਪ ਸਿੰਘ ਫਤਗੜ ਸਾਹਿਬ ਜ਼ਿਲ੍ਹੇ ਦੇ ਵਜੀਦਪੁਰ ਦੇ ਰਹਿਣ ਵਾਲੇ ਹਨ ਉਹਨਾਂ ਤੋਂ ਚੰਡੀਗੜ੍ਹ ਬਰਾਮਦ ਦੀ ਸ਼ਰਾਬ ਦੀਆਂ 17 ਪੇਟੀਆਂ ਬਰਾਮਦ ਕੀਤੀਆਂ ਗਈਆਂ ਹਨ ਉਨਾ ਦੱਸਿਆ ਕਿ ਇਹ ਲੋਕ ਪਹਿਲਾਂ ਵੀ ਇਹੀ ਕੰਮ ਕਰਦੇ ਸਨ ਉਹਨਾਂ ਦੱਸਿਆ ਕਿ ਦੋਵਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਪੇਸ਼ ਐਪੀ 24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ ਪੁਸ਼ਪਾਣਾ ਥਾਣੇ ਦੀ ਪੁਲਿਸ ਪਾਰਟੀ ਨੂੰ ਉਹ ਖਬਰ ਖਾਸ ਨੇ ਤਲਾਹ ਦਿੱਤੀ ਸੀ ਕਿ ਲਖਵਿੰਦਰ ਸਿੰਘ ਵਾਸੀ ਚੋਲਟਾਖੋਰ ਜ਼ਿਲ੍ਹਾ ਮਹਾੜੀ ਤੇ ਹਰਦੀਪ ਸਿੰਘ ਵਾਸੀ ਬਜੀਤਪੁਰ थाना ਬਸੀ ਬਠਾਣਾ ਇਹ ਦੋਵੇਂ ਜਾਣੇ ਰਲ ਕੇ ਉਹ ਦੂਜੇ ਸਟੇਟਾਂ ਤੋਂ ਸ਼ਰਾਬ ਲਿਆ ਕੇ ਇਹ ਏਰੀਆ ਵਿੱਚ ਵੇਚਦੇ ਨੇ ਤੇ ਜਿਸ ਤੇ ਪੁਲਿਸ ਪਾਰਟੀ ਨੇ ਇਹਨਾਂ ਨੂੰ ਨਾਕਾਬੰਦੀ ਕਰਕੇ ਕਾਬੂ ਕੀਤਾ ਹੈ Honda City ਕਾਰ ਦੇ ਵਿੱਚ ਤੇ ਇਹਨਾਂ ਤੋਂ 17 ਪਿੱਟੀਆਂ ਫੋਰ ਸੇਲਿੰਗ ਚੰਡੀਗੜ੍ਹ ਸ਼ਰਾਬ ਦੀਆਂ ਬਰੰਦ ਕੀਤੀਆਂ ਨੇ ਜੀ। ਕੋਈ ਹੋਰ ਵੀ ਕੋਈ ਮਾਮਲੇ ਦਰਜ ਨਹੀਂ ਲੱਗ। ਹਾਂਜੀ ਲਖਵਿੰਦਰ ਸਿੰਘ ਤੇ ਪਤਾ ਲੱਗਿਆ ਮਾਮਲੇ ਦਰਜ ਨੇ। ਬਾਕੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਮਗਧਮਾ ਦਰਜ ਕਰਕੇ ਤੇ ਮਾਂਜੁਗਦਾਲ ਤੇ ਪੇਸ਼ ਕੀਤਾ ਜਾਊਗਾ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਅਗਲੀ ਕوشਿਸ਼ ਕਰਕੇ ਅਗਲੀ ਤਫਤੀਸ਼ ਅਮਲ ਚੁਲਾ ਕੇ ਤੁਹਾਡੇ ਸਾਹਮਣੇ ਰੱਖਿਆ ਜਾਣਾ। ਬ੍ਰਿਟਿਸ਼ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲ ਰਹੀ ਹੈ ਉਸ ਦੇ ਅੰਦਰ ਤੱਕ ਕਿਸਤਾਂ ਦੀ ਮੁਹਿੰਮ ਚੱਲ ਰਹੀ ਹੈ ਜੀ ਇਸ ਬਸ਼ਾ ਜੀ 1 ਮਾਰਚ ਤੋਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਜੀ ਉਹਦੇ ਉਸ ਦੌਰਾਨ ਮੇਰੀ ਸਬਡਿਵੀਜ਼ਨ ਬੱਸੀ ਪਠਾਨਾ ਵਿੱਚ ਹੁਣ ਤੱਕ ਅਸੀਂ 126 ਮੁਕੱਦਮੇ ਐਨਡੀਪੀਐਸ ਐਕਟ ਤੇ ਐਕਸਾਈਜ਼ ਐਕਟ ਦੇ ਦਰਜ ਕੀਤੇ ਨੇ ਤੇ ਇਹਨਾਂ ਵਿੱਚੋਂ ਅਸੀਂ ਕਰੀਬ 160 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜੀ ਤੇ ਕਾਫੀ ਜ਼ਿਆਦਾ ਨਾਟੋ ਰਿਕਵਰੀ ਕੀਤੀ ਹੈ ਸਸ਼ਲੋਕ ਕੇ ਵਿਰਦ ਸੇਂਚੀ ਦਾ ਕੇ ਹਾਂਜੀ ਜਿਹੜੇ ਕੁਛ ਲੋਕ ਨਸ਼ਾ ਕਰਨ ਦੇ ਆਦੀ ਹੋ ਗਏ ਨੇ ਉਹਨਾਂ ਨੂੰ ਅਸੀਂ ਪਛਾਣ ਕਰਕੇ ਲੋਕਾਂ ਦੀ ਮਦਦ ਨਾਲ ਪੰਚਾਇਤਾਂ ਦੀ ਮਦਦ ਨਾਲ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਅਸੀਂ ਨਸ਼ਾ ਮੁਕਤੀ ਕੇਂਦਰ ਵਿੱਚ ਦਾਖਲ ਕਰਾਉਣੀ ਹੈ। ਕਰੀਬ ਹੁਣ ਤੱਕ 100 ਦੇ ਕਰੀਬ ਅਸੀਂ ਦਾਖਲ ਕਰਾ ਚੁੱਕੇ ਹਾਂ ਸਭ ਦੀਨ ਬਸੇ ਬਠਣਾ ਤੇ ਲੋਕਾਂ ਨੂੰ ਇਹ ਵੀ ਕਹਿਣਾ ਲੋਕਾਂ ਨੂੰ ਇਹ ਹੀ ਪੀਲਾ ਜੀ ਨਸ਼ਾ ਮਾੜਾ ਹੈ ਇਸ ਤੋਂ ਦੂਰ ਰਹਿਣਾ ਚਾਹੀਦਾ ਹੈ ਬਾਕੀ ਜੇਕਰ ਉਹਨਾਂ ਨੂੰ ਪਤਾ ਲੱਗਦਾ ਕੋਈ ਨਸ਼ਾ ਵੇਚਣ ਵਾਲਾ ਉਹ ਉਹਨਾਂ ਦੇ ਏਰੀਆ 'ਚ ਹੈਗਾ ਤੁਹਾਨੂੰ ਸਾਨੂੰ ਸੂਚਨਾ ਦੇਣ ਉਸਤੇ ਤੁਰੰਤ ਸਖਤ ਕਾਰਵਾਈ ਕੀਤੀ ਜਾਵੇ